ਹਾਂ ਤਾਂ ਪਿਆਰੇ ਬੱਚਿਓ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂ ਬੇਟਾ, ਆਪਾਂ ਨਵੋਦਿਆ ਦਾਖਲਾ ਪ੍ਰੀਖਿਆ ਦੀ ਤਿਆਰੀ ਅਧੀਨ ਅਭਿਆਸ ਚਾਰ ਦਸ਼ਮਲਵ ਅੱਠ ਦੇ ਉੱਤੇ ਪਹੁੰਚ ਗਏ। ਤਾਂ ਬੇਟਾ ਧਿਆਨ ਨਾਲ ਦੇਖੋ, ਕਹਿੰਦਾ ਹੇਠਾਂ ਦਿੱਤੀਆਂ ਦਸ਼ਮਲਵ ਸੰਖਿਆਵਾਂ ਦਾ ਜੋੜਫਲ ਪਤਾ ਕਰੋ। ਤਾਂ ਬੇਟਾ ਇਹਦੇ ਲਈ ਅਸੀਂ ਦਸ਼ਮਲਵ ਸੰਖਿਆਵਾਂ ਦਾ ਜੋੜਫਲ ਵੀ ਆਮ ਸੰਖਿਆਵਾਂ ਵਾਂਗੂ ਕਰਨਾ ਹੁੰਦਾ, ਪਰ ਇਹਦੇ ਵਿੱਚ ਇੱਕ ਗੱਲ ਦਾ ਧਿਆਨ ਰੱਖਣਾ ਆ, ਜਿਵੇਂ ਇਹ ਸਵਾਲ ਆ ਤਾਂ ਇਹ ਸਵਾਲ ਦੇ ਵਿੱਚ ਦਸ਼ਮਲਵ ਦੇ ਥੱਲੇ ਦਸ਼ਮਲਵ ਜ਼ਰੂਰ ਲਿਖਣਾ। ਦੋ ਦਸ਼ਮਲਵ ਚਾਰ ਜਮ੍ਹਾਂ ਪੰਜ ਦਸ਼ਮਲਵ ਤਿੰਨ ਜਮ੍ਹਾਂ ਚਾਰ ਦਸ਼ਮਲਵ ਇੱਕ, ਠੀਕ ਹੈ ਬੇਟਾ। ਤਾਂ ਇਹਨਾਂ ਇਹ ਦਸ਼ਮਲਵ ਦੇ ਇੱਧਰਲੇ ਚਾਰ ਤੇ ਤਿੰਨ ਸੱਤ ਤੇ ਇੱਕ ਅੱਠ, ਦਸ਼ਮਲਵ ਦੀ ਜਗ੍ਹਾ ਤੇ ਦਸ਼ਮਲਵ ਲੱਗ ਗਿਆ। ਪੰਜ ਦੋ ਤੇ ਪੰਜ ਸੱਤ ਤੇ ਚਾਰ ਗਿਆਰਾਂ, ਤਾਂ ਇਹਦਾ ਉੱਤਰ ਕਿੰਨਾ ਆ ਗਿਆ? ਗਿਆਰਾਂ ਦਸ਼ਮਲਵ ਅੱਠ, ਠੀਕ ਹੈ ਬੇਟਾ। ਹੁਣ ਆਪਾਂ ਬੇਟਾ ਬੀ ਭਾਗ ਕਰਦੇ ਹਾਂ। ਤਾਂ ਬੀ ਭਾਗ ਵੀ ਉਸੇ ਤਰ੍ਹਾਂ ਹੀ ਦਸ਼ਮਲਵ ਦੇ ਥੱਲੇ ਦਸ਼ਮਲਵ, ਛੇ ਦਸ਼ਮਲਵ ਦੋ ਪੰਜ, ਪੰਜ ਦਸ਼ਮਲਵ ਛੇ ਪੰਜ, ਕਿਉਂਕਿ ਜੋੜ ਪਤਾ ਕਰਨਾ ਨਾ, ਤਿੰਨ ਦਸ਼ਮਲਵ ਜ਼ੀਰੋ ਇੱਕ, ਠੀਕ ਹੈ ਬੇਟਾ। ਤਾਂ ਇਹਨਾਂ ਨੂੰ ਜੋੜਾਂਗੇ, ਪੰਜ ਪੰਜ ਦਸ ਤੇ ਇੱਕ ਗਿਆਰਾਂ, ਇੱਕ ਹਾਸਲ ਇਹ ਇੱਕ ਹਾਸਲ ਇੱਥੇ ਚਲਾ ਗਿਆ, ਇੱਕ ਤੇ ਦੋ ਤਿੰਨ ਤੇ ਛੇ ਨੌ, ਨੌ ਤੇ ਜ਼ੀਰੋ ਨੌ, ਛੇ ਤੇ ਪੰਜ ਗਿਆਰਾਂ ਤੇ ਤਿੰਨ ਚੌਦਾਂ, ਚੌਦਾਂ ਦਸ਼ਮਲਵ ਨੌ ਇੱਕ ਉੱਤਰ ਆ ਗਿਆ, ਠੀਕ ਹੈ ਬੇਟਾ। ਅੱਗੇ ਆਪਾਂ ਬੇਟਾ ਸੀ ਭਾਗ ਕਰਦੇ ਆ ਇਹਦਾ। ਤਾਂ ਸੀ ਭਾਗ ਦੇ ਵਿੱਚ ਕੀ ਕਹਿੰਦਾ ਪਿਆ? ਕਹਿੰਦਾ ਚਾਰ ਦਸ਼ਮਲਵ ਬੱਤੀ, ਚਾਰ ਦਸ਼ਮਲਵ ਤਿੰਨ ਦੋ ਜਮ੍ਹਾਂ ਦੋ ਦਸ਼ਮਲਵ ਤਿੰਨ ਦੋ ਜ਼ੀਰੋ ਜਮ੍ਹਾਂ ਸੱਤ ਦਸ਼ਮਲਵ ਜ਼ੀਰੋ ਤਿੰਨ ਅੱਠ, ਠੀਕ ਹੈ ਬੇਟਾ। ਤਾਂ ਆ ਬੇਟਾ ਇੱਥੇ ਜੇ ਕੁਛ ਨਹੀਂ ਤਾਂ ਅਸੀਂ ਜ਼ੀਰੋ ਲਿਖ ਲੈ ਸਕਦੇ ਹਾਂ, ਦਸ਼ਮਲਵ ਦੇ ਸੱਜੇ ਹੱਥ ਕੋਈ ਫਰਕ ਨਹੀਂ ਪੈਂਦਾ। ਜ਼ੀਰੋ ਜਮ੍ਹਾਂ ਜ਼ੀਰੋ ਜਮ੍ਹਾਂ ਜ਼ੀਰੋ ਅੱਠ, ਇੱਧਰੋਂ ਆਪਾਂ ਜੋੜਨਾ ਸ਼ੁਰੂ ਕਰਦੇ ਹਾਂ, ਦੋ ਦੋ ਚਾਰ ਤੇ ਤਿੰਨ ਸੱਤ, ਤਿੰਨ ਤੇ ਤਿੰਨ ਛੇ, ਡੈਸੀਮਲ ਦੀ ਜਗ੍ਹਾ ਤੇ ਡੈਸੀਮਲ ਆ ਗਿਆ, ਚਾਰ ਤੇ ਦੋ ਛੇ ਤੇ ਸੱਤ ਤੇਰਾਂ, ਇਹਦਾ ਉੱਤਰ ਆ ਗਿਆ ਤੇਰਾਂ ਦਸ਼ਮਲਵ ਛੇ ਸੱਤ ਅੱਠ, ਠੀਕ ਹੈ ਬੇਟਾ। ਉਹਦੇ ਤੋਂ ਬਾਅਦ ਦੇ ਵਿੱਚ ਬੇਟਾ ਅਸੀਂ ਆ ਗਏ ਸਵਾਲ ਨੰਬਰ ਤੀਜਾ ਕਰ ਲਿਆ ਸੀ ਆਪਾਂ, ਸੀ ਕਰ ਲਿਆ ਸੀ, ਹੁਣ ਬੇਟਾ ਡੀ ਭਾਗ ਦੇ ਉੱਤੇ ਆ ਗਏ ਆਪਾਂ, ਠੀਕ ਹੈ। ਤਾਂ ਡੀ ਭਾਗ ਨੂੰ ਧਿਆਨ ਦੇ ਨਾਲ ਦੇਖੋ ਬੇਟਾ, ਆ ਅੱਠ ਦਸ਼ਮਲਵ ਚਾਰ ਆ, ਇਹਦੇ ਥੱਲੇ ਦੂਜੀ ਰਕਮ ਆਪਾਂ ਲਿਖ ਲਵਾਂਗੇ ਸੱਤ ਦਸ਼ਮਲਵ ਜ਼ੀਰੋ ਤਿੰਨ, ਇਹਦੇ ਥੱਲੇ ਤੀਜੀ ਰਕਮ ਦੋ ਦਸ਼ਮਲਵ ਚਾਰ ਤਿੰਨ ਦੋ, ਦੋ ਦਸ਼ਮਲਵ ਚਾਰ ਤਿੰਨ ਦੋ, ਠੀਕ ਹੈ ਬੇਟਾ। ਤਾਂ ਦੋ ਤਾਂ ਇਕੱਲਾ ਹੀ ਹੈ ਕਿਉਂਕਿ ਇੱਧਰ ਅਸੀਂ ਜ਼ੀਰੋਆਂ ਲਾ ਦਾਂਗੇ ਬੇਟਾ ਇਹਨੂੰ ਸਵਾਲ ਨੂੰ ਸੌਖਾ ਕਰਨ ਦੇ ਲਈ, ਠੀਕ ਹੈ।
ਤਾਂ ਇੱਥੇ ਵੀ ਜ਼ੀਰੋ, ਇੱਥੇ ਵੀ ਜ਼ੀਰੋ ਲਾ ਦਾਂਗੇ, ਫਿਰ ਸਾਨੂੰ ਸੌਖਾ ਲੱਗੂਗਾ। ਦੋ ਦਾ ਦੋ ਆ ਗਿਆ, ਤਿੰਨ ਤੇ ਤਿੰਨ ਛੇ ਆ ਗਏ ਬੇਟਾ, ਚਾਰ ਤੇ ਜ਼ੀਰੋ ਤੇ ਚਾਰ ਅੱਠ, ਚਾਰ ਤੇ ਜ਼ੀਰੋ ਚਾਰ ਤੇ ਅੱਗੇ ਚਾਰ ਅੱਠ, ਠੀਕ ਹੈ, ਦਸ਼ਮਲਵ ਸੱਤ ਤੇ ਦੋ ਨੌ, ਇਹਦਾ ਉੱਤਰ ਆ ਗਿਆ ਨੌ ਦਸ਼ਮਲਵ ਅੱਠ ਛੇ ਦੋ। ਠੀਕ ਹੈ ਬੇਟਾ। ਤਾਂ ਹੁਣ ਬੇਟਾ ਆਪਾਂ ਇਹਦਾ ਲਾਸਟ ਸਵਾਲ ਆਹਾ, ਜੇ ਬੇਟਾ ਕਿਤੇ ਵੀ ਆ ਬਾਰਾਂ ਆ ਤਾਂ ਅਸੀਂ ਬਾਰਾਂ ਨੂੰ ਇਸੇ ਤਰ੍ਹਾਂ ਬਾਰਾਂ ਦਸ਼ਮ, ਕਿਤੇ ਵੀ ਦਸ਼ਮਲਵ ਨਹੀਂ ਤਾਂ ਦਸ਼ਮਲਵ ਅਸੀਂ ਆਪਣੇ ਕੋਲੋਂ ਬਾਰਾਂ ਦਸ਼ਮਲਵ ਜ਼ੀਰੋ ਜ਼ੀਰੋ, ਠੀਕ ਹੈ, ਦਸ਼ਮਲਵ ਲਾਸਟ ਤੇ ਹੀ ਗਿਣਦੇ ਹਾਂ, ਤੇਰਾਂ ਦਸ਼ਮਲਵ ਅੱਠ, ਤੇਰਾਂ ਦਸ਼ਮਲਵ ਅੱਠ, ਇੱਧਰ ਜਿੰਨੀਆਂ ਮਰਜ਼ੀ ਜ਼ੀਰੋਆਂ ਲਾ ਲਓ ਬੇਟਾ, ਕੋਈ ਇਹਦੇ ਕੀਮਤ 'ਚ ਫਰਕ ਨਹੀਂ ਪੈਂਦਾ। ਅੱਠ ਦਸ਼ਮਲਵ ਇੱਕ ਦੋ ਜ਼ੀਰੋ, ਤੁਹਾਨੂੰ ਕਿਹਾ ਸੀ ਜ਼ੀਰੋਆਂ ਕੋਲੋਂ ਲਾ ਲਓ, ਸਵਾਲ ਸੌਖਾ ਹੋ ਜਾਂਦਾ। ਤਾਂ ਅਸੀਂ ਜੋੜਾਂਗੇ, ਇੱਧਰੋਂ ਜੋੜਨਾ ਸ਼ੁਰੂ ਕਰਦੇ, ਜ਼ੀਰੋ ਦੀ ਜ਼ੀਰੋ, ਦੋ ਦੇ ਦੋ, ਅੱਠ ਤੇ ਇੱਕ ਨੌ, ਦਸ਼ਮਲਵ ਦਾ ਦਸ਼ਮਲਵ, ਦੋ ਤੇ ਤਿੰਨ ਪੰਜ ਤੇ ਅੱਠ ਤੇਰਾਂ, ਤਿੰਨ ਆ ਗਿਆ ਬੇਟਾ, ਤੇ ਕੋਈ ਹਾਸਲ ਨਹੀਂ, ਇੱਕ ਤੇ ਇੱਕ ਦੋ, ਤੇ ਇਹਦਾ ਉੱਤਰ ਆ ਗਿਆ ਤੇਈ ਦਸ਼ਮਲਵ ਨੌ ਦੋ ਜ਼ੀਰੋ। ਇਹ ਸੀਗੇ ਬੇਟਾ ਦਸ਼ਮਲਵ ਦੇ ਵਿੱਚ ਆਪਾਂ ਜੋੜਫਲ ਕਿਵੇਂ ਪਤਾ ਕਰਨਾ ਹੈ, ਤੁਸੀਂ ਦੇਖ ਲਿਆ। ਸਵਾਲ ਨੰਬਰ ਇੱਕ ਆ ਜਿਹੜਾ ਕੰਪਲੀਟ ਹੋ ਗਿਆ। ਸਵਾਲ ਨੰਬਰ ਦੋ ਆਪਾਂ ਅਗਲੀ ਵੀਡੀਓ ਦੇ ਵਿੱਚ ਸ਼ੇਅਰ ਕਰਾਂਗੇ। ਤੁਸੀਂ ਜੋ ਪਿਆਰੇ ਬੱਚਿਆਂ ਨੇ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।